ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਬਹੁਤ ਖਰਾਬ ਆ। ਅੱਜ ਜਾਖੜ ਸਾਹਿਬ ਨੇ ਵੀ ਜੋ ਗੱਲਾਂ ਕੀਤੀਆਂ ਨੇ, ਬਹੁਤ ਜਾਇਜ਼ ਨੇ, ਦਰੁਸਤ ਨੇ। ਤੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਲੋਕ ਪੋਲੀਟੀਕਲ ਪਾਰਟੀਆਂ ਦੇ ਔਰ ਬਾਕੀ ਲੋਕ ਜਾਂਦੇ ਆ, ਸਿਰਫ ਫੋਟੋ ਸੈਸ਼ਨ ਹੀ ਹੈ। ਨਾ ਤਾਂ ਉਹਨਾਂ ਨੂੰ ਕਿਸਾਨ ਦੇ ਵਿਸ਼ੇ 'ਚ ਕੁਝ ਬੋਲਣਾ, ਨਾ ਹੀ ਡੱਲੇਵਾਲ ਜੀ ਦੀ ਕੋਈ ਸਿਹਤ ਨਾਲ ਜਾਂ ਉਹਨਾਂ ਦੀ ਜਾਨ ਦੇ ਨਾਲ ਕੋਈ ਮਤਲਬ ਆ। ਔਰ ਕਿਸਾਨ ਨੂੰ ਇਨਸਾਫ ਵੀ ਮਿਲਣਾ ਚਾਹੀਦਾ। ਪਰ ਇਹਦੇ ਤੇ ਬਹੁਤ ਸੋਚਣ ਵਾਲੀ ਗੱਲ ਆ, ਜਿਹੜੀ ਇਹ ਕਹਿੰਦੇ ਆ ਕਿ ਸਾਨੂੰ MSP ਦਾ ਗਾਰੰਟੀ ਕਾਨੂੰਨ ਦਿਓ। ਇਹ ਮੈਂ ਵੀ ਕਹਿੰਦਾ ਕਿ ਬਹੁਤ ਗੰਭੀਰਤਾ ਨਾਲ ਵਿਚਾਰ ਕਰਨ ਵਾਲੀ ਗੱਲ ਆ, ਇਹ ਪੰਜਾਬ ਦਾ ਨੁਕਸਾਨ ਹੋਏਗਾ। ਔਰ ਇਹ ਜਿਹੜਾ ਪੂਰੇ ਦੇਸ਼ ਦਾ ਹੀ ਠੇਕਾ ਲੈ ਲਿਆ ਨਾ, ਇਹਦੇ ਨਾਲ ਬਹੁਤ ਗਲਤ ਆ। ਔਰ ਬਾਕੀ ਜਿਹੜੀਆਂ ਬਹੁਤ ਸਾਰੀਆਂ ਮੰਗਾਂ ਨੇ, ਉਹਨਾਂ ਦੇ ਬਾਰੇ ਵੀ ਵਿਚਾਰ ਕਰੋ, ਜਿਹੜੀਆਂ ਜਾਇਜ਼ ਨੇ ਉਹ ਮੰਗਾਂ ਜ਼ਰੂਰ ਮੰਨੀਆਂ ਜਾਣੀਆਂ ਚਾਹੀਦੀਆਂ ਨੇ ਔਰ ਕਿਸਾਨ ਦਾ ਹਿੱਤ ਵੀ ਹੋਣਾ ਚਾਹੀਦਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਬਹੁਤ ਖਰਾਬ ਆ। ਅੱਜ ਜਾਖੜ ਸਾਹਿਬ ਨੇ ਵੀ ਜੋ ਗੱਲਾਂ ਕੀਤੀਆਂ ਨੇ, ਬਹੁਤ ਜਾਇਜ਼ ਨੇ, ਦਰੁਸਤ ਨੇ। ਤੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਲੋਕ ਪੋਲੀਟੀਕਲ ਪਾਰਟੀਆਂ ਦੇ ਔਰ ਬਾਕੀ ਲੋਕ ਜਾਂਦੇ ਆ, ਸਿਰਫ ਫੋਟੋ ਸੈਸ਼ਨ ਹੀ ਹੈ। ਨਾ ਤਾਂ ਉਹਨਾਂ ਨੂੰ ਕਿਸਾਨ ਦੇ ਵਿਸ਼ੇ 'ਚ ਕੁਝ ਬੋਲਣਾ, ਨਾ ਹੀ ਡੱਲੇਵਾਲ ਜੀ ਦੀ ਕੋਈ ਸਿਹਤ ਨਾਲ ਜਾਂ ਉਹਨਾਂ ਦੀ ਜਾਨ ਦੇ ਨਾਲ ਕੋਈ ਮਤਲਬ ਆ। ਔਰ ਕਿਸਾਨ ਨੂੰ ਇਨਸਾਫ ਵੀ ਮਿਲਣਾ ਚਾਹੀਦਾ। ਪਰ ਇਹਦੇ ਤੇ ਬਹੁਤ ਸੋਚਣ ਵਾਲੀ ਗੱਲ ਆ, ਜਿਹੜੀ ਇਹ ਕਹਿੰਦੇ ਆ ਕਿ ਸਾਨੂੰ MSP ਦਾ ਗਾਰੰਟੀ ਕਾਨੂੰਨ ਦਿਓ। ਇਹ ਮੈਂ ਵੀ ਕਹਿੰਦਾ ਕਿ ਬਹੁਤ ਗੰਭੀਰਤਾ ਨਾਲ ਵਿਚਾਰ ਕਰਨ ਵਾਲੀ ਗੱਲ ਆ, ਇਹ ਪੰਜਾਬ ਦਾ ਨੁਕਸਾਨ ਹੋਏਗਾ। ਔਰ ਇਹ ਜਿਹੜਾ ਪੂਰੇ ਦੇਸ਼ ਦਾ ਹੀ ਠੇਕਾ ਲੈ ਲਿਆ ਨਾ, ਇਹਦੇ ਨਾਲ ਬਹੁਤ ਗਲਤ ਆ। ਔਰ ਬਾਕੀ ਜਿਹੜੀਆਂ ਬਹੁਤ ਸਾਰੀਆਂ ਮੰਗਾਂ ਨੇ, ਉਹਨਾਂ ਦੇ ਬਾਰੇ ਵੀ ਵਿਚਾਰ ਕਰੋ, ਜਿਹੜੀਆਂ ਜਾਇਜ਼ ਨੇ ਉਹ ਮੰਗਾਂ ਜ਼ਰੂਰ ਮੰਨੀਆਂ ਜਾਣੀਆਂ ਚਾਹੀਦੀਆਂ ਨੇ ਔਰ ਕਿਸਾਨ ਦਾ ਹਿੱਤ ਵੀ ਹੋਣਾ ਚਾਹੀਦਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਸਿਹਤ ਬਹੁਤ ਖਰਾਬ ਆ। ਅੱਜ ਜਾਖੜ ਸਾਹਿਬ ਨੇ ਵੀ ਜੋ ਗੱਲਾਂ ਕੀਤੀਆਂ ਨੇ, ਬਹੁਤ ਜਾਇਜ਼ ਨੇ, ਦਰੁਸਤ ਨੇ। ਤੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਲੋਕ ਪੋਲੀਟੀਕਲ ਪਾਰਟੀਆਂ ਦੇ ਔਰ ਬਾਕੀ ਲੋਕ ਜਾਂਦੇ ਆ, ਸਿਰਫ ਫੋਟੋ ਸੈਸ਼ਨ ਹੀ ਹੈ। ਨਾ ਤਾਂ ਉਹਨਾਂ ਨੂੰ ਕਿਸਾਨ ਦੇ ਵਿਸ਼ੇ 'ਚ ਕੁਝ ਬੋਲਣਾ, ਨਾ ਹੀ ਡੱਲੇਵਾਲ ਜੀ ਦੀ ਕੋਈ ਸਿਹਤ ਨਾਲ ਜਾਂ ਉਹਨਾਂ ਦੀ ਜਾਨ ਦੇ ਨਾਲ ਕੋਈ ਮਤਲਬ ਆ। ਔਰ ਕਿਸਾਨ ਨੂੰ ਇਨਸਾਫ ਵੀ ਮਿਲਣਾ ਚਾਹੀਦਾ। ਪਰ ਇਹਦੇ ਤੇ ਬਹੁਤ ਸੋਚਣ ਵਾਲੀ ਗੱਲ ਆ, ਜਿਹੜੀ ਇਹ ਕਹਿੰਦੇ ਆ ਕਿ ਸਾਨੂੰ MSP ਦਾ ਗਾਰੰਟੀ ਕਾਨੂੰਨ ਦਿਓ। ਇਹ ਮੈਂ ਵੀ ਕਹਿੰਦਾ ਕਿ ਬਹੁਤ ਗੰਭੀਰਤਾ ਨਾਲ ਵਿਚਾਰ ਕਰਨ ਵਾਲੀ ਗੱਲ ਆ, ਇਹ ਪੰਜਾਬ ਦਾ ਨੁਕਸਾਨ ਹੋਏਗਾ। ਔਰ ਇਹ ਜਿਹੜਾ ਪੂਰੇ ਦੇਸ਼ ਦਾ ਹੀ ਠੇਕਾ ਲੈ ਲਿਆ ਨਾ, ਇਹਦੇ ਨਾਲ ਬਹੁਤ ਗਲਤ ਆ। ਔਰ ਬਾਕੀ ਜਿਹੜੀਆਂ ਬਹੁਤ ਸਾਰੀਆਂ ਮੰਗਾਂ ਨੇ, ਉਹਨਾਂ ਦੇ ਬਾਰੇ ਵੀ ਵਿਚਾਰ ਕਰੋ, ਜਿਹੜੀਆਂ ਜਾਇਜ਼ ਨੇ ਉਹ ਮੰਗਾਂ ਜ਼ਰੂਰ ਮੰਨੀਆਂ ਜਾਣੀਆਂ ਚਾਹੀਦੀਆਂ ਨੇ ਔਰ ਕਿਸਾਨ ਦਾ ਹਿੱਤ ਵੀ ਹੋਣਾ ਚਾਹੀਦਾ।